ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖੰਨਾ ਸ਼ਹਿਰ ਦੀਆਂ, ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਘਰਾਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਰੇਡ ਚਿੱਟੇ ਦੇ ਜਿਹੜੇ ਨਸ਼ਾ ਤਸਕਰ ਜਿਹੜੇ ਹੈ ਸ਼ੱਕੀ ਘਰ ਹਨ, ਉਹਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦਾ ਕੱਲਾ-ਕੱਲਾ ਜਿਹੜਾ ਹੈ ਕੋਨਾ ਪੁਲਿਸ ਛਾਨਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਚਿੱਟੇ ਦਾ ਜਿਹੜਾ ਹੈ ਉਹ ਸਫਾਇਆ ਜਿਹੜਾ ਹੈ ਪੰਜਾਬ ਦੇ ਵਿੱਚੋਂ ਹੋ ਸਕੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਸਮੇਂ-ਸਮੇਂ ਤੇ ਪੰਜਾਬ ਪੁਲਿਸ ਦੇ ਵੱਲੋਂ ਅਜਿਹੀਆਂ ਜਿਹੜੀਆਂ ਏ ਉਹ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਚੈਕਿੰਗਾਂ ਕੀਤੀਆਂ ਜਾਂਦੀਆਂ ਹਨ, ਪਰ ਜਿਹੜਾ ਏ ਉਹ ਨਸ਼ਾ ਜਿਹੜਾ ਏ ਉਹ ਬਹੁਤ ਹੀ ਜਿਹੜਾ ਏ ਉਹ ਘੱਟ ਪੁਲਿਸ ਦੇ ਹੱਥ ਲੱਗਦਾ ਹੈ, ਜਦ ਕਿ ਜਿਹੜੇ ਹੈ ਉਹ ਨਸ਼ੇ ਦੇ ਵਪਾਰੀਆਂ ਨੂੰ ਪਹਿਲਾਂ ਹੀ ਇਤਲਾਹ ਮਿਲ ਜਾਂਦੀ ਹੈ ਕਿ ਅੱਜ ਜਿਹੜਾ ਇਹ ਪੁਲਿਸ ਨੇ ਘਰਾਂ ਦੇ ਵਿੱਚ ਛਾਪੇਮਾਰੀ ਕਰਨੀ ਹੈ। ਜਾਂ ਤਾਂ ਉਹ ਕਿਤੇ ਆਪਣੇ ਘਰਾਂ ਨੂੰ ਜਿੰਦਰੇ ਲਾ ਕੇ ਕਿਤੇ ਬਾਹਰ ਚਲੇ ਜਾਂਦੇ ਹਨ, ਜਾਂ ਉਹ ਆਪਣੇ ਜਿਹੜਾ ਨਸ਼ਾ ਛੁਪਾਇਆ ਹੁੰਦਾ ਹੈ ਉਸ ਦਾ ਪ੍ਰਬੰਧ ਪਹਿਲਾਂ ਹੀ ਕਿਤੇ ਜਿਹੜਾ ਏ ਉਹ ਕਰ ਲੈਂਦੇ ਹਨ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਪੰਜਾਬ ਦੀ ਪੁਲਿਸ ਦੀ ਰੇਡ ਬਾਰੇ? ਆਪਣੇ ਜਿਹੜੇ ਹੈ ਉਹ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜਾਂ ਜਿਹੜੇ ਆਪਣੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਸਕਦੇ ਹੋ ਕਿ ਪੰਜਾਬ ਪੁਲਿਸ ਜਿਹੜਾ ਇਹ ਕੰਮ ਕਰ ਰਹੀ ਹੈ, ਕਿੰਨਾ ਕੁ ਜਿਹੜਾ ਇਹ ਸ਼ਲਾਘਾਯੋਗ ਕਦਮ ਤੁਸੀਂ ਇਸ ਨੂੰ ਮੰਨਦੇ ਹੋ?
ਸਰ, ਕੀ ਮੋਟਿਵ ਹੈ ਜਿਹੜੀ ਰੇਡ ਕੀਤੀ ਗਈ ਹੈ?
ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਐਸਐਸਪੀ ਦੀ ਰਹਿਨੁਮਾਈ ਹੇਠ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਅੱਜ ਅਸੀਂ ਅਰਲੀ ਮਾਰਨਿੰਗ ਕਸ ਆਪਰੇਸ਼ਨ ਕੀਤਾ ਸੀਗਾ, ਜਿੱਥੇ ਹੌਟ ਸਪੌਟ ਹੈਗੇ ਨੇ, ਜਿੱਥੇ ਸਾਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ। ਤੇ ਅਰਲੀ ਮਾਰਨਿੰਗ ਅਸੀਂ 50-60 ਮੁਲਾਜ਼ਮ ਲੈ ਕੇ ਸਬ ਡਿਵੀਜ਼ਨ ਦੇ ਮੀਟ ਮਾਰਕੀਟ, ਪਿੰਡ ਦਹੇੜੂ, ਇਹਨਾਂ 'ਚ ਅਸੀਂ ਸਰਚ ਆਪਰੇਸ਼ਨ ਕੀਤਾ ਹੈ।
ਤੇ ਕੋਈ ਕਾਮਯਾਬੀ ਮਿਲੇਗੀ?
ਅਜੇ ਚੱਲ ਰਿਹਾ ਸਾਡਾ ਸਰਚ ਆਪਰੇਸ਼ਨ, 8 ਵਜੇ ਤੱਕ ਚੱਲਣਾ। ਜੋ ਵੀ ਬਰਾਮਦਗੀਆਂ ਹੋਈਆਂ ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤਾ ਜਾਊਗਾ।
ਤੇ ਬਾਕੀ ਆਮ ਜਨਤਾ ਨੂੰ ਕੀ ਸਹਿਯੋਗ ਦੀ ਅਪੀਲ ਕਰ?
ਅਸੀਂ ਆਮ ਜਨਤਾ ਨੂੰ ਸਹਿਯੋਗ ਕਰਦੇ ਹਾਂ, ਜੋ ਵੀ ਕੋਈ ਨਸ਼ਾ ਵੇਚਦਾ ਪਿੰਡ 'ਚ ਹੈ ਤਾਂ ਇਮੀਡੀਏਟਲੀ ਸਾਨੂੰ ਇਤਲਾਹ ਦਿੱਤੀ ਜਾਵੇ, ਉਹਦਾ ਨਾਂ ਗੁਪਤ ਰੱਖਿਆ ਜਾਊਗਾ, ਕਿਉਂਕਿ ਲੋਕਾਂ ਦੇ ਸਹਿਯੋਗ ਨਾਲ ਹੀ ਇਹ ਕੋਹੜ ਖਤਮ ਹੋਊਗਾ।